ਪਰਮੇਸ਼ਵਰ ਕਹਿੰਦਾ ਮੈਂ ਤੈਨੂੰ ਨਾ ਕਦੇ ਛੱਡਾਂਗਾ ਨਾ ਤੈਨੂੰ ਕਦੇ त्याਗਾਂਗਾ ਇਸ ਲਈ ਥੱਕ ਕੇ ਬੈਠ ਨਹੀਂ ਜਾਣਾ ਪਰ ਤਾਂ ਤਨੋਂ ਤੋਂ ਮੈਂ ਮੁਸਤਕਾਰੇ ਸedere ਇਤਮੀ ਨਹੀਂ ਕਰਨੀ ਅੱਜ ਅਸੀਂ ਬਹੁਤ ਜ਼ਿਆਦਾ ਦੌੜ ਲਿਆ ਫਿਰ ਪੰਜ ਦਿਨ ਅਸੀਂ ਥੱਲੀਆਂ ਪੈ ਗਈਆਂ ਫਿਰ ਬੈਠ ਗਏ ਪਰ ਤਾਂ ਤਨੋਂ ਨੇ ਕਿਹਾ ਵੀ ਤੋਰੀ ਰਸੁਲਤਾ ਤੁਂ ਜੋਨੇ ਪਰ ਕੋਈ 45 ਦਿਨ ਨੋਂ ਕੋਰੀ ਦੇਲ ਪੂਰ ਕਿ ਵੋਈ ਸੇ ਤੇ ਸਟਾਂਕੀ ਇਸ ਲੇ ਗੰਪੀ ਪਰਮੇਸ਼ਵਰ ਨੇ ਤਾਨੂੰ ਚੁਣਿਆ ਵਾਧਨ ਦੇਲੇ ਉਹਨੇ ਤਾਨੂੰ ਚੁਣਿਆ ਗਰੋ ਕਰਨ ਦੇਲੇ ਆਪਣੇ ਸੁਸਮਾਚਾਰ ਨੂੰ ਪ੍ਰਚਾਰ ਕਰਨ ਦੇਲੇ ਆਪਣੇ ਨਾਮ ਦੁਨੀਆ ਦੇ ਕੋਨੇ-ਕੋਨੇ ਤੱਕ ਪਹੁੰਚਾਉਣ ਦੇ ਲਈ ਅਮੀਨ ਇਨੋਨੀ ਐਸਰਮਿਤਾ ਡੇਲਾ ਟੇਰ ਅਮੀਨ ਕਦੇ ਵੀ ਆ ਕੇ ਬੈਠਣਾ ਨਹੀਂ ਉਹਦੇ ਵਿੱਚ ਸੰਕਰ ਨਹੀਂ ਹਰ ਰੋਜ਼ ਪ੍ਰਾਪਤ ਕਰਨੀ ਹੈ ਹਰ ਰੋਜ਼ ਵਚਨ ਪੜ੍ਹਨਾ ਆ ਹਰ ਰੋਜ਼ ਸਿਮਾਚਾਰ ਲੋਕਾਂ ਨੂੰ ਦੱਸਣਾ ਆ ਹਰ ਰੋਜ਼ ਸੇਵਾ ਦੇ ਕੰਮਾਂ ਵਿੱਚ ਇਨਵੋਲਵ ਹੋਣਾ ਆ ਕਿਉਂਕਿ ਸੇਵਾ ਤੁਹਾਨੂੰ ਕੋ ਡੱਕ ਟੱਕਦੀ ਆ ਕੁਦਾ ਦੇ ਕਰਦੀ ਸੇਵਾ ਤੁਹਾਨੂੰ ਇੱਕ ਕਵਰਿੰਗ ਦੇ ਵਿੱਚ ਰੱਖਦੀ ਆ ਸਿਰਵੀਰੇ ਜਿਹੜੇ ਲੋਕ ਸੇਵਾ ਦੇ ਵਿੱਚ ਬਣੇ ਰਹਿੰਦੇ ਆ ਦੇ ਪਰਸਨਾਂ ਦੇ ਕਿਸਨ ਉਹ ਪ੍ਰੋਟੈਕਸ਼ਨ ਦੇ ਵਿੱਚ ਬਣੇ ਰਹਿੰਦੇ ਆ ਉਹ ਕਵਰਿੰਗ ਦੇ ਵਿੱਚ ਜੁੜੇ ਰਹਿੰਦੇ ਆ ਜਿੱਥੇ ਸ਼ੈਤਾਨ ਦਾ ਆਉਣਾ ਔਖਾ ਹੋ ਜਾਂਦਾ ਇੰਪੋਸੀਬਲ ਹੋ ਜਾਂਦਾ ਅਮੀਨ ਅਮੀਨ